ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ ਵੀਰ। ਮੈਂ ਤਾਂ ਕੈਨੇਡਾ ਬੈਠਾ ਵੀਰ, ਇਹ ਦੇਖ ਲਿਓ ਮੌਜਾਂ ਲੱਗ ਰਹੀਆਂ ਵੀਰ, ਉਰਾ ਇਲੈਕਸ਼ਨ ਹੋ ਰਹੀ, ਗਰਮੀ ਬੇਸ਼ੱਕ ਪੈ ਰਹੀ ਥਾਰੇ ਉਰਾ, ਮਾਰੇ ਤੂਰਾ 17 ਡਿਗਰੀ ਟੈਂਪਰੇਚਰ ਵੀਰ, ਠੰਡ ਕੇ ਵਿੱਚ ਨਜ਼ਾਰੇ ਲੁੱਟ ਰਹੇ ਸਾਰੇ। ਔਰ ਵੀਰ ਯੋ ਕਹਿ ਰਹੇ ਲੋਕ ਸਭਾ ਕੀ ਚੋਣਾਂ ਨੂੰ ਲੇਗਾ ਪੰਜਾਬ ਕੇ ਵਿੱਚ ਮੈਂ ਸ਼ਰਾਬ ਕੇ ਠੇਕੇ ਬੰਦ, 1 ਜੂਨ ਨੂੰ ਵੋਟਾਂ ਪਵੇਂਗੀਆਂ ਔਰ 1 ਜੂਨ ਨੂੰ ਵੋਟਾਂ ਪੈਣ ਤੇ ਬਾਅਦ ਕਹਿ ਰਹੇ ਠੇਕਿਆਂ ਦਾ ਸ਼ਟਰ ਚੱਕेंगे ਵੀਰ। ਇਸਕੇ ਵਿੱਚ ਮਾਂ ਇਹੋ ਕਹਿ ਲਓ ਵੀ ਨਤੀਜੇ ਆਵੇਂਗੇ 4 ਤਰੀਕ ਨੂੰ। ਆ ਡਰਾਈ ਡੇ ਐਲਾਨ ਕਰਿਆ, ਇਸ ਦਿਨ ਵੀ ਕੋਈ ਸ਼ਰਾਬ ਨਹੀਂ ਪੀਵੇਗਾ ਵੀਰ। ਔਰ ਹੋਟਲ ਰੈਸਟੋਰੈਂਟ ਇਸਕੇ ਵਿੱਚੋਂ ਵੀ ਸ਼ਰਾਬ ਨਹੀਂ ਮਿਲਣੀ ਤੁਹਾਨੂੰ। ਸੁਰੱਖਿਆ ਕੇ ਭਾਰੀ ਇੰਤਜ਼ਾਮ ਕਰੇ ਵੀਰ। ਚੋਣ ਕਮਿਸ਼ਨ ਨੇ ਸਪਸ਼ਟ ਕਰਤਿਆ ਨਿਯਮਾਂ ਕੀ ਜਿਹੜਾ ਬੰਦਾ ਕਰੇਗਾ ਲੰਘਣਾ ਉਸ ਨੂੰ ਚੱਕਾ ਦੇਂਗੇ ਅੰਦਰ। ਇਸ ਕਰਕੇ ਵੀਰ ਦਾਰੂ ਦੂਰੂ ਪੀਣੇ ਵਾਲੇ ਬੰਦੇ ਵੀਰ, ਇਹਨਾਂ ਨੇ ਵੈਸੇ ਤੋਂ ਆਪਣਾ ਕੋਟਾ ਕਰ ਲਿਆ ਹੋਣਾ ਇਕੱਠਾ, ਔਰ ਜਿਨ੍ਹਾਂ ਨੇ ਕੋਟਾ ਨਹੀਂ ਇਕੱਠਾ ਕਰਿਆ ਯੋ ਤਾਂ ਫਿਰ ਕਹਿ ਲਿਓ ਵੀਰ ਘਰਾਂ ਆਪੇ ਇਕੱਠੇ ਹੋਈ ਜਾਏਂਗੇ, ਕਿਉਂਕਿ ਵੀਰ ਜ਼ਿਆਦਾ ਲੱਗੇਗੀ ਤੋੜ, ਫਿਰ ਕੰਧਾਂ 'ਤੇ ਟੱਕਰਾਂ ਮਾਰਦੇ ਫਿਰੇਂਗੇ, ਕਿਆ ਫਾਇਦਾ ਵੀਰ। ਇਸ ਕਰਕੇ ਵੀਰ ਉਹ ਕਹਿ ਰਹੇ ਵੀ ਇਵ ਨਾ ਨਾਅਰੇਬਾਜ਼ੀ ਵੀ ਨਹੀਂ ਕਰ ਸਕਦੇ, 5 ਬੰਦੇ ਨਹੀਂ ਇਕੱਠੇ ਹੋ ਸਕਦੇ, ਲਾਊਡ ਸਪੀਕਰ ਨਹੀਂ ਲਾ ਸਕਦੇ ਵੀਰ, ਹਰ ਉਮੀਦਵਾਰ ਘਰ ਘਰ ਜਾ ਕੇ ਵੋਟ ਮੰਗ ਸਕਾਂ। 1 ਜੂਨ ਨੂੰ ਪੋਲਿੰਗ ਸਟੇਸ਼ਨਾਂ ਕੇ 100 ਮੀਟਰ ਕੇ ਦਾਇਰੇ ਮਾ ਆਵਾਜਾਈ ਗੱਡੀਆਂ ਗੁੱਡੀਆਂ ਇਸਕੇ ਪਾਬੰਦੀ ਰਹੇ, ਜਿਹੜਾ ਉਹ ਗੱਡੀਆਂ ਗੁੱਡੀਆਂ ਲੈ ਕੇ ਘੁੰਮਾ ਉੱਥਾ। ਔਰ ਇਹ ਪੋਲਿੰਗ ਬੂਥਾ ਬਾ ਕੋਈ ਬੰਦਾ ਤੰਬਾਕੂ ਬੀੜੀ ਉਹ ਨਹੀਂ ਵਰਤ ਸਕਦਾ ਵੀਰ, ਉੱਥਾ ਨਸ਼ਾ ਕਿਸੇ ਤਰ੍ਹਾਂ ਦਾ ਨਹੀਂ ਚੱਲਣ ਦੇਣਾ ਬਹਾਨਾ ਕਰੇ। ਔਰ ਸੂਬੇ ਮਾ 13 ਲੋਕ ਸਭਾ ਸੀਟਾਂ ਕੇ ਉੱਪਰ ਪੈਣੀ ਵੀਰ, 328 ਬੰਦਾ ਖੜਿਆ ਔਰ 169 ਆਜ਼ਾਦ ਉਮੀਦਵਾਰ ਖੜੇ। ਔਰ ਸੂਬੇ ਮਾ ਕਹਿ ਲਓ ਵੀਰ 2.14 ਕਰੋੜ ਵੋਟਰ, ਇਨਕੇ ਵਿੱਚ ਮਾ 1,12,67,019 ਇਹ ਤੋਂ ਬੰਦੇ ਵੋਟਾਂ ਪਾਣੇ ਵਾਲੇ। ਜਨਾਨੀ ਦੀ ਗੱਲ ਕਰਾਂ ਵੀਰ, 1,53,767 ਜਨਾਨੀਆਂ ਇਹ ਵੋਟਾਂ ਪਾਣੇ ਵਾਲੀਆਂ। ਔਰ ਵੀਰ ਕਹਿ ਲਓ ਵੀਰ ਔਰ 5.38 ਲੱਖ ਮਤਲਬ 18 ਤੇ 19 ਲੱਖ ਹੀ ਵੋਟਰ ਜਿਹੜੇ ਪਹਿਲੀ ਵਾਰ ਵੋਟ ਪਾ ਰਹੇ ਵੀਰ, ਨਵੇਂ ਛੋਕਰੇ ਛੋਕਰੀਆਂ। ਔਰ 1.69 ਲੱਖ ਵੋਟਰ 85 ਸਾਲ ਦੇ ਵਾਧੂ ਉਮਰ ਵਾਲੇ ਬੂੜੇ ਬਾੜੇ ਜਿਹੜੇ 7 ਵਜੇ ਕਰੇ ਵੀਰ ਸ਼ਟਰ ਚੱਕ ਦੇਂਗੇ ਵੀਰ, 6 ਵਜੇ ਤੱਕ ਚਲੇ ਕੰਮ। ਔਰ ਵੀਰ ਕਹਾ ਵੀ 25,451 ਪੋਲਿੰਗ ਸਟੇਸ਼ਨ ਬਣਾਏ ਜਿੱਥਾ ਵੋਟਾਂ ਪੈਣਗੀਆਂ। ਔਰ ਸੀਵੀ ਸਨ ਨੇ ਕਿਹਾ ਕਹਾ ਵੀ 1 ਜੂਨ ਨੂੰ ਨਾ ਕਹਾ ਸਵੇਰੇ 7 ਵਜੇ ਕਹਾ ਆਪਾਂ ਕੰਮ ਕਰ ਦੇਣਾ ਚਾਲੂ, ਜਿਹੜੇ ਬੰਦੇ ਨੇ ਟਾਈਮ ਕੇ ਲਾਗਾ ਵੋਟ ਪਾਣੀ ਵਾ ਘਰ ਵੀ ਹੋ ਜਾਣਾ ਵੀ ਬਾਅਦ ਮਾ। ਔਰ ਅਧਿਕਾਰੀਆਂ ਨੇ ਕਿਹਾ ਵੀ ਉੱਥਾ ਪਾਣੀ ਪੂਣੀ ਦਾ ਜੋ ਜੋ ਵੀ ਇਹ ਸਾਰਾ ਇੰਤਜ਼ਾਮ ਰੱਖੇਗਾ। ਚੋਣ ਕਮਿਸ਼ਨ ਕਾ ਵੀ 70 ਤੇ 70% ਕਾ ਵੀ ਟੀਚੇ ਨੂੰ ਹਾਸਲ ਕਰਨੇ ਕੇ ਚੱਕਰ ਵਿੱਚ 70% ਲੋਕਾਂ ਦੇ ਵੋਟਾਂ ਪਵਾਉਣੀਆਂ ਵੀਰ, ਕੁਛ ਹੋ ਜਾਏ ਚਾਹੇ।
ਔਰ ਉਧਰ ਵੀਰ ਕੇਜਰੀਵਾਲ ਜ਼ਮਾਨਤ ਪਟੀਸ਼ਨ ਪਾ ਉਸਨੇ ਦਾਇਰ ਕਰਤੀ ਆਪਣੀ, ਕਹਾ ਵੀ ਜ਼ਮਾਨਤ ਕਰਾਓ ਜੀ ਮੇਰੀ। ਤਾਂ ਆਇਆ ਵੈਸੇ ਬਾਹਰ। ਦਿੱਲੀ ਮਾ ਦਾਰੂ ਦੂਰੂ ਵਾਲੇ ਚੱਕਰ ਮਾ ਚੱਕਾ ਦੇ ਅੰਦਰ ਇਹਨਾਂ ਨੇ ਕੇਜਰੀਵਾਲ ਨੂੰ। ਔਰ 30 ਮਈ ਨੂੰ ਰਾਊਜੀ ਐਵੀਨਿਊ ਕੋਰਟ ਜਿਹੜਾ ਉੱਥਾ ਜ਼ਮਾਨਤ ਪਟੀਸ਼ਨ ਦਾਇਰ ਕਰੀ। ਔਰ ਪਟੀਸ਼ਨ ਪਾ ਦੁਪਹਿਰੇ 2 ਵਜੇ ਸੁਣਵਾਈ ਦੀ। ਇਸ ਤੋਂ ਬਾਅਦ ਆ ਵੀ 28 ਤਰੀਕ ਨੂੰ ਸੁਪਰੀਮ ਕੋਰਟ ਦੀ ਛੁੱਟੀ ਔਰ ਬੈਂਚ ਨੇ ਕੇਜਰੀਵਾਲ ਕੀ ਅਗਲੀ ਜ਼ਮਾਨਤ ਤੁਰੰਤ ਸੁਣਵਾਈ ਕਰਨ ਤੇ ਇਨਕਾਰ ਕਰਦਾ ਕੋਈ ਇਤਨੇ ਵੇਲੇ ਵੀ ਹੈ ਨਹੀਂ ਵੀਰ, ਟਾਈਮ ਲੱਗੇਗਾ। ਔਰ ਦਿੱਲੀ ਕੇ ਮੁੱਖ ਮੰਤਰੀ ਇਸਨੇ ਮਤਲਬ ਸੁਪਰੀਮ ਕੋਰਟ ਨੂੰ ਮੈਡੀਕਲ ਕੇ ਆਧਾਰ ਪਰ 1 ਜੂਨ ਤੱਕ 7 ਦਿਨ ਕੇ ਅੰਤਰਮ ਜ਼ਮਾਨਤ ਵਧਾਉਣ ਵਾਸਤੇ ਕਿਹਾ ਵੀ ਥੋੜੀ ਵਧਾ ਦਿਓ ਜੀ, ਕਹਾ ਮੈਂ ਢਿੱਲਾ ਹੋ ਰਿਹਾ ਜੀ, ਦਵਾਈ ਦਵਾਈ ਲੈਣੀ ਡਾਕਟਰ ਕਾ ਜਾ ਕਾ ਉੱਥੇ ਮੁਹੱਲਾ ਕਲੀਨਿਕ ਪੇ ਲੈ ਲੇਗਾ ਜਾ ਕਾ बेचारा। और ਜਸਟਿਸ ਜੇ ਕੇ ਮਹੇਸ਼ਵਰੀ ਔਰ ਜਸਟਿਸ ਕੇ ਵੀ ਇਹਨਾਂ ਨੇ ਛੁੱਟੀ ਵਾਲੇ ਬੈਂਚ ਮਤਲਬ ਇਹੋ ਕਰੇਗਾ ਵੀ ਅੰਤਰਮ ਜ਼ਮਾਨਤ ਵਧਾਉਣ ਦਾ ਫੈਸਲਾ ਔਰ CJI ਇਹਨਾਂ ਨੇ ਲਿਆ ਜਾਏਗਾ, ਇਹੋ ਲਵੇਗਾ ਵੀ ਉਹ ਜਾਣਾ ਬੜਾ ਕਿਸ ਕੰਮ ਕੋ ਬੋੜਾ। ਉਧਰ ਕੇਜਰੀਵਾਲ ਵਕੀਲ ਕਹਿ ਰਿਹਾ ਕਾ ਵੀ ਅਭਿਸ਼ੇਕ ਮੰਨੂ यो करा दलीला पेश करी इसने, यो करा भी केजरीवाल ਨੂੰ ਈਡੀ ਨੇ ਕਹਾ ਵੀ 21 ਮਾਰਚ ਨੂੰ ਸ਼ਰਾਬ ਵਾਲੇ ਚੱਕਰ ਵਾ ਕਾ ਚੱਕਰ ਹੈ, ਮਨੀ ਲਾਂਡਰਿੰਗ ਕੇ ਚੱਕਰ ਵਾ ਚੱਕਾ ਦੇ ਅੰਦਰ ਕਹਾ ਵੀ 50 ਦਿਨ ਕਾ ਜੇਲ੍ਹ ਮਾ ਰਹਿਣ ਕਰ ਨਾ ਕਹਾ ਵੀ ਇਸ ਤੋਂ ਬਾਅਦ 10 ਮਈ ਨੂੰ ਕੇਜਰੀਵਾਲ ਨੂੰ ਜ਼ਮਾਨਤ ਹੋਈ। ਕਾ ਕੇਜਰੀਵਾਲ ਨੂੰ 21 ਦਿਨਾਂ ਦੀ ਜ਼ਮਾਨਤ ਮਿਲੇਗਾ। 1 ਜੂਨ ਵਾਲੇ ਦਿਨ ਜਦੋਂ ਵੋਟਾਂ ਪੈਣੇ ਦਾ ਉਦਣ ਕਾ ਚੱਕਾ ਹੀ ਫੇਰ ਅੰਦਰ ਦੇਣਾ ਆ। 2 ਤਰੀਕ ਨੂੰ ਕਾ ਸਿਲੰਡਰ ਕਰਨਾ ਜਾਗਾ ਉੱਥਾ ਵੀ ਵੀ ਫਿਰ ਇਹ ਕਹਿ ਦੇਗਾ ਵੀ ਵੀਰੇ ਮੈਂ ਆ ਗਿਆ ਜੇਲ੍ਹ ਮਾ, ਇਹ ਆਣਾ ਪਵੇਗਾ, ਨਹੀਂ ਜੇ ਨਾ ਆਇਆ ਵੀਰ ਫਿਰ ਇਹ ਪੁਲਿਸ ਵਾਲੇ ਆ ਜਾਏ ਚੱਕਾ ਲੈ ਜਾਏਂਗੇ ਵੀਰ। और उधर मोदी कह रहा था ਵੀਰ ਹੈਟ੍ਰਿਕ ਮਾਰਨੀ ਕਾ ਮਾਨਿਆ ਐਤਕੀ, ਕਹਾ ਐਤਕੀ ਫੇਰ ਕਾ ਮੋਦੀ ਕੀ ਸਰਕਾਰ ਆ ਰਹੀ ਵੀਰ। ਹੁਸ਼ਿਆਰਪੁਰ ਕੇ ਵਿੱਚ ਮੈਂ ਇਹ ਗੱਲ ਪ੍ਰਧਾਨ ਮੰਤਰੀ ਮੋਦੀ ਹੁਸ਼ਿਆਰਪੁਰ ਰੈਲੀ ਕਰਨ ਗਿਆ ਵੀਰ ਉੱਥਾ ਲੋਕ ਸਭਾ ਵੋਟਾਂ ਕੀ ਆਖਰੀ ਰੈਲੀ ਨੂੰ ਸੰਬੋਧਨ ਕਰਿਆ। ਮੋਦੀ ਫਤਿਹ ਰੈਲੀ ਹੁਸ਼ਿਆਰਪੁਰ ਮਾ ਕਰੀ। ਹੁਸ਼ਿਆਰਪੁਰ ਮਾ ਬੀਜੇਪੀ ਕੀ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੀ ਜਨਾਨੀ ਜਿਹੜੀ ਅਨੀਤਾ ਸੋਮ ਪ੍ਰਕਾਸ਼ ਇਹੋ ਖੜੀ ਉੱਥਾ ਵੀਰ। ਔਰ ਪ੍ਰਧਾਨ ਮੰਤਰੀ ਮੋਦੀ ਕਹਿ ਰਿਹਾ ਕਾ ਵੀ ਲੋਕ ਸਭਾ ਚੋਣਾਂ 2024 ਮਾ ਆਖਰੀ ਰੈਲੀ ਸੰਬੋਧਨ ਕਰ ਰਿਹਾ ਗਾ ਮੈਂ। यो फतेह रैली का भी punjab के का ਹੁਸ਼ਿਆਰਪੁਰ ਕੇ ਵਿੱਚ ਹੋ ਰਹੀ। ਭਾਜਪਾ ਹੁਸ਼ਿਆਰਪੁਰ ਤੇ ਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਇਸਕੀ ਜਨਾਨੀ ਕਾ ਇਸ ਨੂੰ ਕਾ ਉਮੀਦਵਾਰ ਬਣਾ ਖੜਾ ਕਰਿਆ ਵੀ ਇਸਕੀ ਜਨਾਨੀ ਖੜੀ ਗਾ ਇਸ ਬਾਰੇ ਉਰਾ। ਇਹਦੇ ਪਹਿਲਾਂ ਮੋਦੀ ਸਰਕਾਰ ਨੇ ਪਟਿਆਲਾ, ਜਲੰਧਰ, ਗੁਰਦਾਸਪੁਰ में ਵੀ ਰੈਲੀ ਕਰੀ ਔਰ ਰੈਲੀ ਤੇ ਬਾਅਦ ਵਾ ਮਤਲਬ ਕੰਨਿਆ ਕੁਮਾਰੀ ਵਾਸਤੇ ਨਾ ਮਤਲਬ ਮੈਡੀਟੇਸ਼ਨ ਵਾਸਤੇ ਰਵਾਨਾ ਹੋ ਗਏ। ਉਹ ਉੱਥਾ ਜਾ ਰਿਹਾ ਵੀ ਰੈਸਟ ਰੁਸਟ ਕਰੇਗਾ ਜਾ ਕੇ ਕੰਨਿਆ ਕੁਮਾਰੀ ਵਹਾਂ ਮੋਦੀ ਔਰ ਸਵਾਮੀ ਵਿਵੇਕਾਨੰਦ ਉੱਤਾ ਵੀ ਸਿਮਰਨ ਕਰੇਂਗੇ ਉੱਥੇ ਜਾ ਕੇ ਔਰ ਵੋਟਾਂ ਗਿਣਤੀ ਤੱਕ ਉੱਥੇ ਰਹੇਗਾ, ਉੱਥਾ ਬਹਿ ਕੇ ਦੇਖਾਂਗਾ ਸਾਰਾ ਟੈਲੀਵਿਜ਼ਨ ਦੇ ਵਿੱਚ।
ਹੁਸ਼ਿਆਰਪੁਰ ਵਾਲੀ ਰੈਲੀ में ਦਾਅਵਾ ਕਰਾ ਮੋਦੀ, ਕਹਿ ਰਿਹਾ ਵੀ ਸਰਕਾਰ ਜਿੱਤੀ ਕੀ ਹੈਟ੍ਰਿਕ ਬਣਾਵੇਗੀ ਐਤਕੀ ਕਾ, ਬੱਲੇ ਬੱਲੇ ਕਰਾ ਦੇਗੀ, ਚੱਕਰ ਕੋਈ ਨਹੀਂ ਕਹਾ। ਔਰ ਕਾ ਦੇਖਿਓ ਐਤਕੀ ਪੂਰਾ ਐਨ ਗੱਲਬਾਤ ਹੋਵੇਗਾ ਹਮਾਰੀ ਕਾ। ਔਰ ਮੋਦੀ ਕਹਿ ਰਿਹਾ ਵੀ ਦੇਸ਼ ਮਾ ਨਾ ਦਮਦਾਰ ਸਰਕਾਰ ਹੋਵੇਗਾ, ਵਿਦੇਸ਼ਾਂ ਕੀ ਸਰਕਾਰ ਇਹ ਹਮਾਰਾ ਦਮ ਦੇਖ ਰਹੀ ਹੈਗਾ, ਪੰਜਾਬ ਕੇ ਲੋਕਾਂ ਦੇ ਕਾ ਬਿਹਤਰ ਹੋਰ ਕੌਣ ਜਾਣੇਗਾ ਕਾ ਦਮਦਾਰ ਕੌਣ ਹੋਮਾ। ਦਮਦਾਰ ਸਰਕਾਰ ਕਾ ਆਪਾਂ ਨੇ ਬਣਾਣੀ ਕਾ, ਘਰ ਘਰ ਜਾ ਕੇ ਦੁਸ਼ਮਣ ਕਾ ਜਿਹੜੇ ਉਹਨਾਂ ਨੂੰ ਘਰ ਘਰ ਜਾ ਕੇ ਮਾਰੇਗਾ, ਖੁਸ਼ਹਾਲ ਪੰਜਾਬ ਬਣਾਵੇਂਗੇ, ਦਮਦਾਰ ਸਰਕਾਰ ਬਣਾਵੇਂਗੇ। ਬਾਕੀ ਦੇਖੋ ਵੀਰ ਅੱਗਾ ਕਿਆ ਹੋਵੇਗਾ। ਔਰ ਮੋਗੇ ਔਰ ਪਟਿਆਲੇ ਦੇ ਵਿੱਚ ਮੈਂ ਕਹਾ ਮੀਂਹ ਪਿਆ ਵੀਰ, ਮੈਨੂੰ ਤਾਂ ਪਤਾ ਲੱਗਾ ਖਬਰ ਪੜੀ, ਪਰ ਲੋਕਾਂ ਨੂੰ ਗਰਮੀ ਤੇ ਮਾੜੀ ਰਾਹਤ ਮਿਲੀ ਆ। ਪਿੱਤ ਪੁੱਤ ਨਹੀਂ ਨਿਆਣੇ ਨੂੰ ਨਹਾ ਲੈ ਵੀਰ, ਬਾਹਰ ਮੀਂਹ ਮਾ ਨਿਕਲਗਾ, ਪਿੱਤ ਬਹੁਤ ਨਿਕਲ ਰਹੀ ਨਿਆਣਿਆਂ ਦੇ ਵੀਰ, ਮੱਛਰ ਖਾ ਰਹੇ ਵੱਢ ਵੱਢ ਗਾ। ਔਰ ਬੁੱਧਵਾਰ ਰਾਤ ਨੂੰ ਕਹਾ ਵੀ ਹਲਕੀ ਬਾਰਿਸ਼ ਹੋਈ, ਹਲਕੀ ਹਲਕੀ ਢਿੱਲੀ ਬਾਰਿਸ਼ ਕਹਿ ਲਿਆ ਜੀ ਤੂੰ ਵੀਰ। ਇਹ ਮੌਸਮ ਵਿਭਾਗ ਵਾਲੇ ਕਹਿ ਰਹੇ ਕਹਾ ਵੀ ਰੈੱਡ ਅਲਰਟ ਜਾਰੀ ਕਰਨਾ, ਔਰੰਜ ਅਲਰਟ में ਬਦਲ ਦਿਆ ਜੀ। ਉਹਨਾਂ ਨੇ ਕਹਾ ਵੀ ਲੈ ਤਾਂ ਮੀਂਹ ਪੈ ਗਿਆ 1 ਜੂਨ ਨੂੰ ਕਾ ਯੈਲੋ ਅਲਰਟ, 2 ਜੂਨ ਨੂੰ ਕਾ ਆਮ ਦਿਨ ਐਲਾਨਿਆ ਗਾ ਵੀ ਇਸ ਮਾ ਮੌਸਮ ਵਿਭਾਗ ਕਹਿ ਰਿਹਾ ਪੱਛਮੀ ਗੜਬੜੀ ਸਰਗਰਮ ਕੀ ਸੰਭਾਵਨਾ। ਅੱਜ ਜਾਣਕਾਰੀ ਕਾ ਵੀ ਪੰਜਾਬ ਕੇ 17 ਜ਼ਿਲ੍ਹਿਆਂ ਮਾ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਕਪੂਰਥਲਾ, ਜਲੰਧਰ, ਬਠਿੰਡਾ, ਬਰਨਾਲਾ, ਲੁਧਿਆਣਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਮਾਨਸਾ, ਪਟਿਆਲੇ ਕੇ ਵਿੱਚ ਮਾ ਔਰੰਜ ਅਲਰਟ ਜਾਰੀ ਕਰਿਆ। ਅਬ ਬਾਕੀ 6 ਮਾ ਯੈਲੋ। ਅਬ ਉੱਥਾ ਚੇਤਾਵਨੀ ਦਈ ਗਾ ਹੈ ਵੀ ਮੌਸਮ ਕਾ ਵੀ 2-3 ਦਿਨਾਂ ਬਾਅਦ ਤਾਪਮਾਨ 1 ਤੇ 4 ਡਿਗਰੀ ਤੱਕ ਗਿਰਾਵਟ ਆਣੇ ਦੀ ਸੰਭਾਵਨਾ ਦਾ ਵੀ ਠੰਡਾ ਹੋਵੇਗਾ ਕੰਮ। ਔਰ ਵੀਰ ਇੱਕ ਖਬਰ ਹੋਰ, ਪੰਜਾਬ ਕੇ ਵਿੱਚ ਕਾ ਰੇਲ ਗੱਡੀ ਦਾ ਇੰਜਣ ਫੇਲ ਹੋ ਗਿਆ ਵੀਰ। ਇੰਜਣ ਫੇਲ ਹੋਣ ਤੇ ਬਾਅਦ ਨਾ ਕਾ ਲੋਕ ਤੋਂ ਕਾ ਪੈ ਗਏ ਚੱਕਰਾਂ ਮਾ। ਇਹ ਕਿਲਿਆਂ ਵਾਲੀ ਰੇਲਵੇ ਸਟੇਸ਼ਨ ਬਠਿੰਡੇ ਸ੍ਰੀ ਗੰਗਾਨਗਰ ਜਾ ਰਹੀ ਪੈਸੇਂਜਰ ਰੇਲ ਗੱਡੀ ਜਿਹੜੀ ਉਹ ਢਿੱਲੀ ਚਲਾ ਜਿਹੜੀ। ਇਹ ਰੇਲ ਗੱਡੀ ਦਾ ਸਫ਼ਰ ਕਰ ਰਹੇ ਬੰਦੇ ਕਾ ਕਰੀਬ 1.5 ਘੰਟੇ ਤੱਕ ਨਾ ਗਰਮੀ ਪਰੇਸ਼ਾਨ ਤੇ ਬੰਦੇ ਤੋਂ ਗਰਮੀ ਉਲਝ ਰਹੇ ਵਿਚਾਰੇ। ਆ ਬਠਿੰਡੇ ਦੇ ਕਾ ਇੱਕ ਹੋਰ ਇੰਜਣ ਮੰਗਾਇਆ, ਗੱਡੀ ਕਾ ਸ੍ਰੀਨਗਰ ਗੰਗਾਨਗਰ ਲਾਈ। ਪੈਸੇਂਜਰ ਮੈਂ ਇੰਜਣ ਵੀ ਵਿਚਾਰਾ ਕਮਜ਼ੋਰ ਜਿਹਾ ਲੱਗਦਾ, ਢਿੱਲਾ ਬਿਮਾਰ। ਆ ਜਾਣਕਾਰੀ ਮਿਲੇਗਾ ਵੀ ਬਠਿੰਡਾ ਸ੍ਰੀਨਗਰ ਵਾਲੀ ਜਿਹੜੀ ਪੈਸੇਂਜਰ ਰੇਲ ਗੱਡੀ ਦੁਪਹਿਰੇ ਇਹ ਕਹਾ ਵੀ 1:30 ਵਜੇ ਅਬੋਹਰ ਸਟੇਸ਼ਨ 'ਤੇ ਪਹੁੰਚੀਗਾ, ਗੇੜੇ ਗੂੜੇ ਖਾਂਦੀ ਵਿਚਾਰੀ, ਧੱਕੇ ਧੁੱਕੇ ਖਾਂਦੀ ਸ੍ਰੀ ਗੰਗਾਨਗਰ ਵਾਸਤੇ ਰਵਾਨਾ ਹੋਈਗਾ। ਕਿਲਿਆਂ ਵਾਲੀ ਨੇੜੇ ਆ ਕੇ ਇੰਜਣ ਦਾ ਖਰਾਬ ਹੋ ਗਿਆ ਕਾ, ਉੱਥੇ ਗਰਮ ਹੋ ਗਿਆ ਇੰਜਣ। ਕਲੀਡਰ ਉਤਰਿਆ, ਡਰਾਈਵਰ ਉਤਰਿਆ, ਉਹਨਾਂ ਟੈਲੀਫੋਨ ਕਰਿਆ ਕਿ ਵੀ ਇੰਜਣ ਭੇਜੋ ਹੋਰ। ਬੱਸ ਕਰੇ ਫਿਰ ਵੀਰ ਉੱਥਾ ਤੇ ਇੱਕ ਇੰਜਣ ਹੋਰ ਭਜਾਇਆ ਕਾ ਉਹਨਾਂ ਨੇ ਉੱਧਰ ਨੂੰ ਕਾ ਵੀ ਉੱਧਰ ਤੇ ਲਿਆ ਕਾ ਇੰਜਣ ਕਾ ਬਠਿੰਡੇ ਦੇ ਕਾ, ਫਿਰ ਉਹਨਾਂ ਨੇ ਲਾਇਆ ਮੂਹਰਾ। 48 ਡਿਗਰੀ ਟੈਂਪਰੇਚਰ, ਲੋਕਾਂ ਦਾ ਧੂੰਆਂ ਵੀਰ, ਟ੍ਰੇਨ ਕੇ ਵਿੱਚ ਮਾ ਨਾ ਪੱਖਾ ਨਾ ਕੁਛ। ਆ ਬਠਿੰਡੇ ਦੇ ਨਵਾਂ ਇੰਜਣ ਆਇਆ, ਫਿਰ ਉਸਨੂੰ ਲਾਇਆ, ਫਿਰ ਗੰਗਾ ਨਗਰ ਨੂੰ ਗਈ ਗੱਡੀ। ਪੈਸੇਂਜਰਾਂ ਕੀ ਤੋਂ ਕਹਿ ਲਓ ਵੀ ਪੈਸੇਂਜਰ ਐਸਾ ਬਣਾਤਾ, ਪਲੰਜਰ ਢਿੱਲੇ ਕਰਤੇ ਸਾਰੇ ਹੀ ਵੀਰ। ਬਹੁਤ ਔਖਾ ਆਇਆ ਵੀਰ, ਬਸ ਇਹ ਕਹਿ ਲਓ ਕਿਆ ਦੱਸਾਂ ਤੁਹਾਨੂੰ। ਔਰ ਵੀਰ ਯੋ ਇੰਜਣ ਢਿੱਲਾ ਹੋਣ ਕਰਕੇ ਨਾ ਬਸ ਲੋਕ ਵੀ ਢਿੱਲੇ ਹੋਏ, ਕਈ ਬੰਦੇ ਬਿਮਾਰ ਹੋ ਗਏ ਵਿਚਾਰੇ, ਕਿਆ ਕਰਾਂ ਵੀਰ, ਯੋ ਗਰਮੀ ਲੱਗ ਗਈ ਕਈਆਂ ਨੂੰ ਵੀਰ।
ਬਾਕੀ ਉਧਰ ਭਗਵੰਤ ਮਾਨ ਜੋ ਵੀ ਟੀਕਾ ਬਹਿ ਗਿਆ ਵੀਰੇ, ਇਹਨਾਂ ਨੇ ਕਰ ਲਏ ਪ੍ਰਚਾਰ ਪ੍ਰਚੂਰ ਅਕਾਲੀਆਂ ਨੇ ਵੀ। ਔਰ ਉਧਰ ਬਠਿੰਡੇ ਵਾਲੀ ਸੀਟ ਦੇ ਉੱਪਰ ਬੀਬੀ ਹਰਸਿਮਰਤ ਕੌਰ ਬਾਦਲ ਵਾ ਕਰੀ ਮਾਨੇ ਜਿੱਤਣੀ, ਖੁੱਡੀਆਂ ਵਗੈਰਾ ਮਾਨੇ ਜਿੱਤਣੀ। ਔਰ ਉਧਰ ਲੁਧਿਆਣੇ ਮਾ ਇਹ ਬੇਅੰਤ ਦਾ ਪੋਤਾ ਕਹਿ ਰਿਹਾ ਮੈਂ ਜਿੱਤੂਗਾ, ਇਹ ਗਿੱਦੜਬਾਹੇ ਵਾਲਾ ਰਾਜਾ ਵੜਿੰਗ ਕਹਿ ਰਿਹਾ ਮੈਂ ਜਿੱਤਾਂਗਾ। ਔਰ ਉਧਰ ਇਹ ਜਿਹੜਾ ਪੱਪੀ ਪਲੈਸਰ ਕਹਿ ਰਿਹਾ ਮੈਂ ਜੀਤਾਂਗਾ। ਔਰ ਉਧਰ ਵੀ ਜਲੰਧਰ ਕੇ ਵਿੱਚ ਵਾ ਚੰਨੀ ਕਹਿ ਰਿਹਾ ਮੈਂ ਜੀਤਾਂਗਾ। ਔਰ ਉਧਰ ਰਿੰਕੂ ਕਹਿ ਰਿਹਾ ਮੈਂ ਜੀਤਾਂਗਾ। ਇਹ ਪਤਾ ਨਹੀਂ ਕੌਣ ਜਿੱਤੇਂਗੇ, ਬੰਦੇ ਇਤਨੇ ਖੜੇ ਕਰ ਦਿੱਤੇ 13 ਸੀਟਾਂ, ਮਤਲਬ ਸਮਝ ਨਹੀਂ ਕਿਹੜਾ ਜਿੱਤੇਗਾ ਕਿਹੜਾ ਹਾਰੇਗਾ। ਚਲੋ ਵੀਰ, ਲਾਡਾ ਡਿਸਕਸ਼ਨ ਮਾ ਇਹ ਮੈਂ ਚਲਾਂ, ਵੋਟਾਂ ਪਾ ਕੇ ਆਇਓ ਜ਼ਰੂਰ। ਗਰਮੀ ਦੇਖ ਕੇ ਉਹ ਨਾ ਕਹੋ ਵੀ ਚਲੋ ਗਰਮੀ ਕਰ ਲਓ ਫੇਰ ਪਾ ਲੈਂਗੇ, ਨਾ ਨਾ, ਪਾ ਕੇ ਆਇਓ ਜਰਾ। ਚਲੋ ਇਹ ਮੈਂ ਚਲਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।